ਕਹੋ ਨਾਨਕ ਸੱਚ ਧਿਆਈਐ, ਅੱਗੇ ਜੀ, ਸੁੱਚ ਹੋਵੈ ਤਾਂ ਸੱਚ ਪਾਈਐ। ਮੁਖ ਚੁਲੀ ਕਰਦੇ ਨੇ, ਮਹਾਰਾਜ ਕਹਿੰਦੇ ਝੂਠ ਹੈ। ਹੁਣ ਇਸ ਤੁਕ ਨੂੰ ਧਿਆਨ ਨਾਲ ਸੁਣਿਓ। ਕਹੋ ਨਾਨਕ ਸੱਚ ਧਿਆਈਐ ਸੁੱਚ ਹੋਵੈ। ਹੁਣ ਇਹਦਾ ਮਤਲਬ ਕੀ ਹੋ ਗਿਆ? ਸੱਚ ਧਿਆਈਐ, ਸੱਚ ਪਾਈਐ। ਇਹਦਾ ਬੇਨਤੀ ਹੈ ਜੀ, ਜਿੰਨੀ ਦੇਰ ਤੱਕ ਸੱਚ ਦਾ ਸਿਮਰਨ ਨਹੀਂ ਕਰਦਾ, ਓਨੀ ਦੇਰ ਤੱਕ ਤੇਰੇ ਅੰਦਰ ਨੇ ਸੁੱਚਿਆ ਨਹੀਂ ਹੋਣਾ। ਪਹਿਲਾ ਸੱਚ ਦਾ ਅਰਥ ਹੈ ਵਾਹਿਗੁਰੂ ਦਾ ਸਿਮਰਨ ਕਰਨਾ। ਸਿਮਰਨ ਹੀ ਅੰਦਰ ਨੂੰ ਸੁੱਚਿਆ ਕਰੇਗਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਇਸ ਦੇ ਅਰਥ ਫਿਰ ਸੁਣਿਓ। ਕਹੋ ਨਾਨਕ ਸੱਚ ਧਿਆਈਐ, ਜਦੋਂ ਸੱਚ ਦਾ ਸਿਮਰਨ ਕਰੇਗਾ, ਨਾਮ ਨੂੰ ਜਪੇਗਾ, ਸੁੱਚ ਹੋਵੇ, ਤੇਰੇ ਅੰਦਰ ਦੀ ਮੈਲ ਬਾਹਰ ਨਿਕਲੇਗੀ। ਜਦੋਂ ਅੰਦਰ ਸਾਫ਼ ਹੋ ਗਿਆ, ਸਿਮਰਨ ਕਰਨ ਵਾਲਿਆ, ਜਿਹਦਾ ਸਿਮਰਨ ਕਰਨਾ ਉਹਨੂੰ ਪ੍ਰਾਪਤ ਕਰ ਜਾਏਗਾ। ਦੇਖ ਤੁਕ ਚ ਕਿੰਨੀ ਵੱਡੀ ਰਹਿਮਤ ਰੱਖ ਦਿੱਤੀ ਜੀ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੈ ਤਾਂ ਸੱਚ ਪਾਈਐ।